ਸਾਡੇ ਕੋਲੇ ਵਿਧਾਨ ਸਭਾ ਕਾਹਦੇ ਲਈ ਹੈ? ਬੰਟੇ ਖੇਡਣ ਲਈ ਥੋੜ੍ਹੀ ਹੈ। ਅਸੀਂ ਵਿਧਾਨ ਸਭਾ ਦੇ ਬਾਹਰ ਛੈਣੇ ਥੋੜ੍ਹੀ ਖੜਕਾਣੇ ਨੇ।
ਕੀ ਲੱਗਦਾ ਹੈ ਕਿ ਅੱਜ ਪੰਜਾਬ ਦੀ ਸਰਕਾਰ ਐਸਵਾਈਐਲ ਤੇ ਕੋਈ ਵੱਡਾ ਸਟੈਂਡ ਸਪਸ਼ਟ ਕਰ ਸਕੇਗੀ?
ਹੋਣਾ ਕੀ ਹੈ ਸਾਡੇ ਵਿਧਾਨ ਸਭਾ ਸੈਸ਼ਨ 'ਚ? ਸਾਡੇ ਸਿਆਸੀ ਪਰੌਂਠੇ ਬਣਨੇ ਆ ਉੱਥੇ, ਉੱਥੇ ਸਿਆਸਤ ਹੋਣੀ ਹੈ। ਨਾ ਅਕਾਲੀ ਦਲ ਕੋਲੇ ਕੋਈ ਪੂਰਾ ਵਾਈਟ ਪੇਪਰ ਹੈ ਇਸ ਮਸਲੇ ਤੇ, ਨਾ congress ਕੋਲੇ ਵਾਈਟ ਪੇਪਰ ਹੈ। ਇਹ ਦੋਨੇ ਪਾਰਟੀਆਂ ਆਪਣੇ ਪੱਧਰ ਤੇ ਵਾਈਟ ਪੇਪਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖਣ। ਵਾਈਟ ਪੇਪਰ ਤੋਂ ਭਾਵ ਇੱਕ ਸੱਚਾ ਪੱਤਰ, ਮੈਂ ਤਾਂ ਕਹੂੰਗਾ ਐਫੀਡੇਵਿਟ ਦੇਣ ਇਹ ਪੰਜਾਬ ਦੇ ਲੋਕਾਂ ਨੂੰ ਪਾਰਟੀਆਂ ਵੀ ਕੀ ਸੱਚਮੁੱਚ ਇਹਨਾਂ ਨੇ ਚੰਗੇ ਉਪਰਾਲੇ ਕੀਤੇ। ਕੈਪਟਨ ਅਮਰਿੰਦਰ ਦੀ ਸਰਕਾਰ ਆਈ, ਅੱਜ ਤੱਕ ਦੂਜੇ ਸੂਬਿਆਂ ਨੂੰ ਪਾਣੀਆਂ ਦੇ ਬਿੱਲ ਨਹੀਂ ਭੇਜੇ ਗਏ, ਬਲਕਿ ਇਹ ਕਿਹਾ ਗਿਆ ਕਿ ਉਹ ਬਿੱਲ ਭੇਜਣ ਦੀ ਜ਼ਰੂਰਤ ਨਹੀਂ ਹੈ, ਉਹ ਤਕਨੀਕੀ ਤੌਰ ਦੇ ਉੱਤੇ ਉਹ ਗੱਲ ਦਰੁਸਤ ਨਹੀਂ ਸੀ। ਇੱਕ ਤਾਂ ਇਸ ਵਿਧਾਨ ਸਭਾ ਸੈਸ਼ਨ 'ਚ ਮੈਨੂੰ ਲੱਗਦਾ ਉਹਦੇ ਤੇ ਕਲੈਰਿਟੀ ਹੋਣੀ ਚਾਹੀਦੀ ਹੈ ਕਿ ਦੋ ਹਜ਼ਾਰ ਸੋਲਾਂ ਵਾਲੇ ਸੈਸ਼ਨ 'ਚ ਜਿਹੜੀ ਗੱਲ ਹੋਈ ਸੀ ਕਿ ਅਸੀਂ ਸਤਲੁਜ ਯਮੁਨਾ ਲਿੰਕ ਨਹਿਰ ਦਾ ਪਾਣੀ ਦਾ ਬਿੱਲ ਵਸੂਲਾਂਗੇ ਹਰਿਆਣਾ ਤੋਂ, ਰਾਜਸਥਾਨ ਤੋਂ, ਦਿੱਲੀ ਤੋਂ, ਉਹ ਕਿੱਥੇ ਖੜ੍ਹਾ ਕੰਮ, ਉਹਦੇ ਤੇ ਗੱਲ ਹੋਣੀ ਚਾਹੀਦੀ ਹੈ। ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਮੈਂ ਅਕਸਰ ਸੁਣਦਾ ਵੀ ਕੈਪਟਨ ਅਮਰਿੰਦਰ ਪਾਣੀਆਂ ਦਾ ਰਾਖਾ ਜੀ, ਪਾਣੀ ਵਾਟਰ ਟਰਮੀਨੇਸ਼ਨ ਐਕਟ ਲਿਆਂਦਾ, ਉਹ ਤਾਂ ਸੁਪਰੀਮ ਕੋਰਟ ਨੇ ਖਾਰਜ ਕਰਤਾ, ਪਾਣੀਆਂ ਦੇ ਰਾਖੇ ਕਾਹਦੇ?
ਅੱਜ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦੀ ਸ਼ੁਰੂਆਤ ਹੋਣੀ ਹੈ। ਵਿਧਾਨ ਸਭਾ ਦੇ ਸੈਸ਼ਨ ਦੀ ਸ਼ੁਰੂਆਤ ਤੋਂ ਪਹਿਲਾਂ ਹੀ ਬਹੁਤ ਕੁਝ ਪੰਜਾਬ ਦੇ ਵਿੱਚ ਬੀਤੇ ਦਿਨਾਂ ਵਾਪਰਦਾ ਹੈ, ਜਿਸ ਦੇ ਵਿੱਚ ਖਾਸ ਤੌਰ ਤੇ ਉੱਤੇ ਵਿਰੋਧੀ ਧਿਰਾਂ ਦੀ ਮੀਟਿੰਗ ਹੁੰਦੀ ਹੈ। ਪੰਜਾਬ ਦੇ ਵਿੱਚ ਸੁਨੀਲ ਜਾਖੜ ਦੇ ਵੱਲੋਂ ਪ੍ਰੈਸ ਕਾਨਫਰੰਸ ਕਰ ਦਿੱਤੀ ਜਾਂਦੀ ਹੈ ਬੀਜੇਪੀ ਦੇ ਵੱਲੋਂ ਵੱਡੇ ਦਾਅਵਿਆਂ ਦੇ ਸਮੇਤ। ਪਰ ਅੱਜ ਦੇ ਸੈਸ਼ਨ ਦੇ ਵਿੱਚ ਮੁੱਦੇ ਕੀ ਰਹਿਣ ਵਾਲੇ ਨੇ, ਕਿਉਂਕਿ ਇਹ ਸਾਰੇ ਦੇ ਉੱਤੇ ਏਜੰਡਾ ਪੇਸ਼ ਨਹੀਂ ਹੋਇਆ ਹਜੇ ਤੱਕ ਕਿ ਆਖਰਕਾਰ ਕਿਹਨਾਂ ਏਜੰਡਿਆਂ ਦੇ ਉੱਤੇ ਚਰਚਾ ਹੋਣੀ ਹੈ। ਅੱਜ ਦੇ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਚਰਚਾ ਐਸਵਾਈਐਲ ਦੇ ਉੱਤੇ ਹੋਏਗੀ ਕਿ ਐਸਵਾਈਐਲ ਨੂੰ ਲੈ ਕੇ ਪੰਜਾਬ ਦੀ ਸਰਕਾਰ ਕੋਈ ਵੱਡਾ ਕਦਮ ਚੁੱਕਣ ਜਾ ਰਹੀ ਹੈ, ਜਾਂ ਸਭ ਤੋਂ ਵੱਡੀ ਗੱਲ ਕਿ ਪੰਜਾਬ ਦੀ ਸਰਕਾਰ ਗਵਰਨਰ ਵੱਲੋਂ ਜਿਸ ਤਰ੍ਹਾਂ ਦੇ ਨਾਲ ਆਖਿਆ ਗਿਆ ਹੈ ਕਿ ਇਹ ਗੈਰ ਕਾਨੂੰਨੀ ਹੋਏਗਾ ਸੈਸ਼ਨ, ਇਸ ਸੈਸ਼ਨ ਦੇ ਬਾਰੇ ਕੀ ਕਰਨ ਜਾ ਰਹੀ ਹੈ। ਸਾਡੇ ਨਾਲ ਸੀਨੀਅਰ ਪੱਤਰਕਾਰ Surinder Dalla ਮੌਜੂਦ ਨੇ। ਡੱਲਾ ਸਾਹਿਬ, ਅੱਜ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੈ, ਦੋ ਦਿਨਾਂ ਇਹ ਸੈਸ਼ਨ ਹੈ, ਕਿਸ ਤਰ੍ਹਾਂ ਵੇਖ ਰਹੇ ਹੋ? ਕੀ ਲੱਗਦਾ ਹੈ ਕਿ ਅੱਜ ਪੰਜਾਬ ਦੀ ਸਰਕਾਰ ਐਸਵਾਈਐਲ ਤੇ ਕੋਈ ਵੱਡਾ ਸਟੈਂਡ ਸਪਸ਼ਟ ਕਰ ਸਕੇਗੀ ਵਿਧਾਨ ਸਭਾ?
ਦੇਖੋ, ਅੱਜ ਦਾ ਦਿਨ ਬੜਾ ਮਹੱਤਵਪੂਰਨ ਹੈ ਗਗਨਦੀਪ ਜੀ, ਇਸੇ ਕਰਕੇ ਮੈਨੂੰ ਲੱਗਦਾ ਤੁਸੀਂ ਸਵੇਰੇ ਸਵੇਰੇ ਉਠਾਇਆ। ਬਹੁਤ ਮਹੱਤਵਪੂਰਨ ਦਿਨ ਹੈ। ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੈ ਅੱਜ, ਇਹ ਦੋ ਦਿਨ ਵਿਧਾਨ ਸਭਾ ਦਾ ਸੈਸ਼ਨ ਚੱਲਣਾ ਹੈ ਔਰ ਮੈਨੂੰ ਇਹ ਲੱਗਦਾ ਹੈ ਕਿ ਇੱਕ ਨਵੰਬਰ ਦੀ ਬਹਿਸ ਸੱਦੀ ਹੋਈ ਹੈ Bhagwant Mann ਉਹਨਾਂ ਨੇ, ਉਹ ਬਹਿਸ ਵੀ ਬੜੀ ਇੰਪੋਰਟੈਂਟ ਹੈ, ਪਰ ਉਸ ਬਹਿਸ ਤੋਂ ਪਹਿਲਾਂ ਜਿਹੜਾ ਅੱਜ ਦਾ ਸੈਸ਼ਨ ਹੈ ਇਹਦੀ ਇੰਪੋਰਟੈਂਸ ਕਿਸ ਰੂਪ ਦੇ ਵਿੱਚ ਹੈ। ਇੱਕ ਤਾਂ Bhagwant Mann ਦੀ ਸਰਕਾਰ ਇਸ ਸੈਸ਼ਨ 'ਚ ਮੈਨੂੰ ਲੱਗਦਾ ਹੈ ਐਸ ਵਾਈ ਐਲ ਦੀ ਗੱਲ ਛੇੜੇਗੀ। ਇਹ ਵੀ ਚਰਚਾਵਾਂ ਪਿਛਲੇ ਦਿਨਾਂ 'ਚ ਜਿਹੜੀਆਂ ਹੋਈਆਂ ਕਿ ਜਿਹੜਾ ਸਰਵੇ ਹੈ, ਸਰਵੇ ਕਰਾਇਆ ਜਾ ਸਕਦਾ ਦੁਬਾਰਾ ਨਹਿਰ ਵਾਲੀ ਥਾਂ ਦਾ ਵੀ, ਉਹਦਾ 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 ਸਟੇਟਸ ਕੀ ਹੈ, ਕਿਉਂਕਿ ਦੋ ਹਜ਼ਾਰ ਸੋਲਾਂ ਦੇ ਜਿਹੜਾ ਵਿਧਾਨ ਸਭਾ ਸੈਸ਼ਨ ਹੋਇਆ ਸੀ ਉਹਦੇ 'ਚ ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਔਰ ਬਹੁਤ ਸਾਰੀਆਂ ਵਿਰੋਧੀ ਧਿਰਾਂ ਦੇ ਲੋਕ ਸੀ।
ਉਦੋਂ ਸਿਮਰਜੀਤ ਸਿੰਘ ਬੈਂਸ ਵਰਗੇ ਸੀ, ਉਦੋਂ ਬਿੱਲ ਭੇਜਣ ਦੀ ਗੱਲ ਆਈ ਸੀ ਵੀ ਅਸੀਂ ਬਿੱਲ ਭੇਜਾਂਗੇ ਪਾਣੀਆਂ ਦੇ ਦੂਜੇ ਸੂਬਿਆਂ ਨੂੰ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਦੀ ਸਰਕਾਰ ਆਈ, ਅੱਜ ਤੱਕ ਦੂਜੇ ਸੂਬਿਆਂ ਨੂੰ ਪਾਣੀਆਂ ਦੇ ਬਿੱਲ ਨਹੀਂ ਭੇਜੇ ਗਏ, ਬਲਕਿ ਇਹ ਕਿਹਾ ਗਿਆ ਕਿ ਉਹ ਬਿੱਲ ਭੇਜਣ ਦੀ ਜ਼ਰੂਰਤ ਨਹੀਂ ਹੈ, ਉਹ ਤਕਨੀਕੀ ਤੌਰ ਦੇ ਉੱਤੇ ਉਹ ਗੱਲ ਦਰੁਸਤ ਨਹੀਂ ਸੀ। ਇੱਕ ਤਾਂ ਇਸ ਵਿਧਾਨ ਸਭਾ ਸੈਸ਼ਨ 'ਚ ਮੈਨੂੰ ਲੱਗਦਾ ਉਹਦੇ ਤੇ ਕਲੈਰਿਟੀ ਹੋਣੀ ਚਾਹੀਦੀ ਹੈ ਕਿ ਦੋ ਹਜ਼ਾਰ ਸੋਲਾਂ ਵਾਲੇ ਸੈਸ਼ਨ 'ਚ ਜਿਹੜੀ ਗੱਲ ਹੋਈ ਸੀ ਕਿ ਅਸੀਂ ਸਤਲੁਜ ਯਮੁਨਾ ਲਿੰਕ ਨਹਿਰ ਦਾ ਪਾਣੀ ਦਾ ਬਿੱਲ ਵਸੂਲਾਂਗੇ ਹਰਿਆਣਾ ਤੋਂ, ਰਾਜਸਥਾਨ ਤੋਂ, ਦਿੱਲੀ ਤੋਂ, ਉਹ ਕਿੱਥੇ ਖੜਾ ਕੰਮ, ਉਹਦੇ ਤੇ ਗੱਲ ਹੋਣੀ ਚਾਹੀਦੀ ਹੈ। ਦੂਸਰਾ, ਜਿਹੜੀ ਸਰਵੇ ਦੀ ਗੱਲ ਹੋਈ ਹੈ, ਮੈਨੂੰ ਲੱਗਦਾ Bhagwant Mann ਦੀ ਸਰਕਾਰ ਮਤਾ ਲਿਆ ਸਕਦੀ ਹੈ ਔਰ ਸਰਬਸੰਮਤੀ ਦੇ ਨਾਲ ਵਿਧਾਨ ਸਭਾ ਦੇ ਵਿੱਚ ਸਾਰੀਆਂ ਧਿਰਾਂ ਇਹ ਮਤਾ ਪਾਸ ਕਰ ਸਕਦੀਆਂ ਨੇ ਕਿ ਅਸੀਂ ਐਸ ਵਾਈ ਐਲ ਦਾ ਪਾਣੀ ਬਿਲਕੁਲ ਨਹੀਂ ਦੇਣਾ ਚਾਹੁੰਦੇ, ਅਸੀਂ ਇਸ ਜਿਹੜਾ ਇਹ ਸਰਵੇਖਣ ਦੀ ਗੱਲ ਹੋ ਰਹੀ ਹੈ ਦੁਬਾਰਾ ਨਹਿਰ ਦੇ, ਅਸੀਂ ਉਹਦਾ ਵਿਰੋਧ ਕਰਦੇ ਹਾਂ। ਦੇਖੋ, ਉਹ ਸੁਪਰੀਮ ਕੋਰਟ ਨੇ ਹਦਾਇਤ ਕੀਤੀ ਹੈ ਜਿਸ ਤਰ੍ਹਾਂ ਦੀਆਂ ਗੱਲਾਂ ਬਾਹਰ ਆਈਆਂ ਨੇ। ਹੁਣ ਅਗਰ ਸੁਪਰੀਮ ਕੋਰਟ ਨੇ ਉਸ ਤਰੀਕੇ ਦੀ ਕੋਈ ਗੱਲ ਕੀਤੀ ਹੈ ਤੇ ਉਹ ਉਹ ਨਿਆਂਪਾਲਿਕਾ ਹੈ ਤੇ ਇਹ ਵਿਧਾਨਪਾਲਿਕਾ ਹੈ, ਵਿਧਾਨਪਾਲਿਕਾ ਆਪਣੀ ਗੱਲ ਰੱਖ ਸਕਦੀ ਹੈ। ਮੈਂ ਬਹੁਤ ਪੁਰਾਣੇ ਸਮੇਂ ਤੋਂ ਇਹ ਗੱਲ ਕਹਿੰਦਾ ਆ ਰਿਹਾ ਕਿ ਸਾਡੀਆਂ ਪਿਛਲੀਆਂ ਸਰਕਾਰਾਂ, ਭਾਵੇਂ ਅਕਾਲੀ ਬੀਜੇਪੀ ਹੈ ਭਾਵੇਂ congress ਹੈ, ਉਹ ਦੋਵੇਂ ਸਰਕਾਰਾਂ ਸਾਂਝੀਆਂ ਉਹ ਸਤਲੁਜ ਯਮੁਨਾ ਲਿੰਕ ਨਹਿਰ ਦਾ ਮਸਲਾ ਹੱਲ ਨਹੀਂ ਕਰਾ ਸਕੀਆਂ। ਹਜੇ ਵੀ ਵੇਲਾ ਹੈ ਕਿ ਅਗਰ ਸਾਡੀ ਵਿਧਾਨ ਸਭਾ ਦੇ ਵਿੱਚ ਕੱਲ੍ਹ ਨਵਾਂ ਬਿੱਲ ਪਾਸ ਕੀਤਾ ਜਾਵੇ, ਬਿੱਲ ਪਾਸ ਕੀਤਾ ਜਾਵੇ ਔਰ ਅਸੀਂ ਇਹ ਸ਼ਰਤ ਲਾਈਏ ਕਿ ਅਗਰ ਦਿੱਲੀ ਨੇ, ਅਗਰ ਹਰਿਆਣੇ ਨੇ, ਅਗਰ ਰਾਜਸਥਾਨ ਨੇ punjab ਦਾ ਪਾਣੀ ਲੈਣਾ ਹੈ ਤੇ ਜਿਹੜਾ ਪਾਣੀ ਰਾਜਸਥਾਨ, ਹਰਿਆਣੇ ਤੇ ਦਿੱਲੀ ਜਾਂਦਾ ਉਹ ਸਾਡੀ ਜਾਨ ਲੈ ਕੇ ਜਾਂਦਾ। ਤੁਸੀਂ ਦੇਖੋ ਹੁਣ ਜੁਲਾਈ 'ਚ ਹੜ੍ਹ ਆਏ, ਸਾਡੇ ਕਿੰਨੇ ਲੋਕ ਦੁਨੀਆ ਤੋਂ ਚਲੇ ਗਏ, ਸਾਡੇ ਪਸ਼ੂ ਕਿੰਨੇ ਮਾਰੇ ਗਏ, ਸਾਡਾ ਨੁਕਸਾਨ ਘਰਾਂ ਮਕਾਨਾਂ ਦਾ ਕਿੰਨਾ ਹੋਇਆ। ਸੋ ਜਿਹੜਾ ਪਾਣੀ ਦੂਜੇ ਸੂਬਿਆਂ ਨੂੰ ਜਾ ਰਿਹਾ ਹੈ, ਪਹਾੜਾਂ ਤੋਂ ਆਉਂਦਾ ਹੈ, ਉਹ ਪਾਣੀ ਸਾਡੀ ਜਾਨ ਲੈ ਕੇ ਜਾਂਦਾ ਹੈ। ਇਸ ਕਰਕੇ ਕੱਲ੍ਹ ਹੀ, ਅੱਜ ਹੀ, ਮੈਂ ਤਾਂ ਕਹਿੰਦਾ ਕੱਲ੍ਹ ਤਾਂ ਇੱਕੀ ਤਰੀਕ ਹੈ, ਅੱਜ ਹੀ ਇਹ ਸੈਸ਼ਨ ਦੇ ਵਿੱਚ ਸਾਡੇ ਇਹ ਬਿੱਲ ਪਾਸ ਕਰ ਦਿੱਤਾ ਜਾਣਾ ਚਾਹੀਦਾ ਹੈ punjab ਸਰਕਾਰ ਵੱਲੋਂ ਕਿ ਅਸੀਂ ਮੁਆਵਜ਼ਾ ਵਸੂਲਾਂਗੇ। ਹਰਿਆਣੇ ਨੂੰ ਤੇ ਰਾਜਸਥਾਨ ਨੂੰ ਹਰ ਹਾਲਤ ਦੇ ਵਿੱਚ ਸਾਨੂੰ ਮੁਆਵਜ਼ਾ ਦੇਣਾ ਪਏਗਾ ਜਿਹੜੀਆਂ punjab 'ਚ ਮੌਤਾਂ ਹੁੰਦੀਆਂ ਨੇ ਪਾਣੀ ਨਾਲ ਔਰ ਪਾਣੀ ਦਾ ਨੁਕਸਾਨ ਹੁੰਦਾ। ਦੇਖੋ, ਜੇ ਤਾਂ ਅਸੀਂ ਜੇ ਤਾਂ ਅਸੀਂ ਹਰਿਆਣੇ ਦੇ ਨਾਲ ਕਾਨੂੰਨੀ ਤੌਰ ਦੇ ਉੱਤੇ ਗੱਲ ਅੱਗੇ ਤੋਰਨੀ ਹੈ, ਅਸੀਂ ਸੁਪਰੀਮ ਕੋਰਟ ਦੇ ਵਿੱਚ ਵੀ ਇਹ ਗੱਲ ਲੈ ਕੇ ਜਾਈਏ। ਕੀ ਸੁਪਰੀਮ ਕੋਰਟ ਨੂੰ ਇਹ ਗੱਲ ਨਜ਼ਰ ਨਹੀਂ ਆਉਂਦੀ ਕਿ punjab ਦੇ ਵਿੱਚ ਕਿੰਨੀ ਵੱਡੀ ਗਿਣਤੀ 'ਚ ਮੌਤਾਂ ਹੋਈਆਂ ਔਰ ਪਿਛਲੇ ਸਮਿਆਂ 'ਚ ਵੀ ਮੌਤਾਂ ਹੋਈਆਂ, ਉਹਨਾਂ ਦਾ ਜ਼ਿੰਮੇਦਾਰ ਕੌਣ ਹੈ? ਉਹਨਾਂ ਦਾ ਜ਼ਿੰਮੇਦਾਰ ਪਾਣੀ ਹੈ, ਕਿਉਂਕਿ ਪਹਾੜਾਂ 'ਚੋਂ ਪਾਣੀ ਆਉਂਦਾ। ਔਰ ਇਸ ਵਾਰ ਵੀ ਸਾਡੇ ਮੁੱਖ ਮੰਤਰੀ ਨੇ ਬਿਆਨ ਦਿੱਤਾ ਸੀ ਕਿ ਜਦੋਂ ਹੜ੍ਹਾਂ ਦਾ ਪਾਣੀ ਸਾਡੇ punjab 'ਚ ਆਇਆ ਹੋਇਆ ਸੀ, ਰਾਜਸਥਾਨ ਨੇ ਵੀ ਹਰਿਆਣਾ ਨੇ ਵੀ ਇਸ ਗੱਲ ਤੋਂ ਇਨਕਾਰ ਕੀਤਾ, ਉਹ ਕਹਿੰਦੇ ਸਾਨੂੰ ਵਾਧੂ ਪਾਣੀ ਨਾ ਛੱਡੋ। ਸੋ ਅਗਰ ਅਸੀਂ ਹਰਿਆਣਾ ਔਰ ਰਾਜਸਥਾਨ ਨੂੰ ਪਾਣੀ ਛੱਡਦੇ ਤੇ ਸਾਡੇ ਸਾਡੇ ਦਰਿਆਵਾਂ ਤੇ ਦਬਾਅ ਘਟਣਾ ਸੀ, ਸਤਲੁਜ ਤੇ, ਘੱਗਰ ਤੇ, ਬਿਆਸ ਤੇ ਦਬਾਅ ਘਟਣਾ ਸੀ, ਕਿਉਂਕਿ ਪਾਣੀ ਅਗਰ ਅਸੀਂ ਉੱਧਰ ਵਧਾ ਦਿੰਦੇ ਤੇ ਸਾਡਾ ਦਬਾਅ ਘਟਣਾ ਸੀ। ਉਹ ਸਾਰਾ ਦਬਾਅ ਸਾਡੇ ਪਾਣੀ ਦਾ ਫਿਰ ਹਰੀਕੇ ਪੱਤਣ ਵਾਲੇ ਪਾਸੇ ਰਿਹਾ, ਅਸੀਂ ਪਾਕਿਸਤਾਨ ਵਾਲੇ ਨੂੰ ਪਾਣੀ ਛੱਡਿਆ।
ਇਹਦਾ ਮਤਲਬ ਹੈ ਕਿ ਅਸੀਂ ਅੱਜ ਵਿਧਾਨ ਸਭਾ 'ਚ ਸਾਡੇ ਕੋਲੇ ਮੌਕਾ ਹੈ, ਅਸੀਂ ਕਾਨੂੰਨ ਪਾਸ ਕਰ ਦਈਏ, ਅੱਜ ਨਹੀਂ ਕਰਨਾ ਕੱਲ੍ਹ ਕਰ ਦਈਏ, ਵੀ ਮੁਆਵਜ਼ਾ ਦੇਣਾ ਪਊਗਾ ਹਰਿਆਣੇ ਤੇ ਰਾਜਸਥਾਨ ਨੂੰ, ਤੇ ਸੁਪਰੀਮ ਕੋਰਟ ਦੇ ਵਿੱਚ ਇਹ ਗੱਲ ਜਾਵੇ। ਸੁਪਰੀਮ ਕੋਰਟ ਸਰਵੇ ਦੀ ਗੱਲ ਕਰਦੀ ਹੈ, ਸੁਪਰੀਮ ਕੋਰਟ ਨੂੰ ਅਸੀਂ ਕਹੀਏ ਕਿ ਪਹਿਲਾਂ ਸਾਨੂੰ ਮੁਆਵਜ਼ਾ ਦਿਓ, ਸਾਡੇ ਮੌਤਾਂ ਹੋ ਰਹੀਆਂ ਨੇ, ਹਰਿਆਣੇ ਤੇ ਰਾਜਸਥਾਨ ਨੂੰ ਪਾਬੰਦ ਕਰੋ। ਇਹਦੇ ਨਾਲ ਨਾਲ ਕੇਂਦਰ ਸਾਨੂੰ ਪੈਸਾ ਦੇਵੇ। ਗਗਨਦੀਪ ਜੀ, ਅਸੀਂ punjab 'ਚ ਡੈਮ ਬਣਾਈਏ, ਘੱਟੋ ਘੱਟ ਚਾਲੀ ਪੰਜਾਹ ਡੈਮ punjab 'ਚ ਬਣਨੇ ਚਾਹੀਦੇ ਨੇ। ਭਾਖੜਾ ਡੈਮ ਦੀ ਵੀ ਮਨਿਆਦ ਹੈ, ਹਰ ਹਰ ਚੀਜ਼ ਦੀ ਇੱਕ ਮਨਿਆਦ ਹੈ। ਜਦੋਂ ਮਨਿਆਦ ਪੂਰੀ ਹੋ ਗਈ ਭਾਖੜਾ ਡੈਮ ਦੀ, ਅਸੀਂ ਕੀ ਕਰਾਂਗੇ? ਅਸੀਂ ਪਹਿਲਾਂ ਭਾਖੜਾ ਡੈਮ ਤੋਂ ਬਾਅਦ ਹੇਠਾਂ ਆਪਣੇ ਡੈਮ ਬਣਾਈਏ, ਸਾਡੇ ਕੋਲੇ ਬਹੁਤ ਸਾਰਾ ਉੱਥੇ ਇਲਾਕਾ ਹੈ, ਉਹਦੇ ਲਈ ਸਾਡੀ ਕੇਂਦਰ ਮਦਦ ਕਰੇ, ਹਰਿਆਣਾ ਮਦਦ ਕਰੇ, ਰਾਜਸਥਾਨ ਮਦਦ ਕਰੇ। ਔਰ ਫਲੱਡਾਂ 'ਚ ਜਿਹੜੀ ਸਾਡੀ ਮੌਤ ਹੁੰਦੀ ਆ, ਉਹਦੇ ਲਈ ਸਾਡਾ ਮੁਆਵਜ਼ੇ ਦਾ ਜਿਹੜਾ ਅਸੀਂ ਕਾਨੂੰਨ ਬਣਾਈਏ। ਇਹ ਕਾਨੂੰਨੀ ਲੜਾਈ। ਹੁਣ ਅੱਜ ਕੀ ਹੋਣਾ, ਮੈਨੂੰ ਨਹੀਂ ਪਤਾ ਕਿ ਲੀਡਰ ਇਸ ਇਹਦੇ ਬਾਰੇ ਸਾਡੇ ਸੋਚਣਗੇ ਜਾਂ ਨਹੀਂ ਵੀ ਅਸੀਂ ਡੈਮ ਬਣਾ ਲਈਏ, ਅਸੀਂ ਹਰਿਆਣਾ ਤੇ ਰਾਜਸਥਾਨ ਤੋਂ ਮੁਆਵਜ਼ਾ ਲੈ ਲਈਏ, ਪਰ ਇਹ ਗੱਲ ਕਰਕੇ ਵਿਧਾਨ ਸਭਾ 'ਚ ਅਸੀਂ ਸੁਪਰੀਮ ਕੋਰਟ 'ਚ ਜਾਈਏ, ਜਿਹੜਾ ਸਤਲੁਜ ਯਮੁਨਾ ਲਿੰਕ ਨਹਿਰ ਦਾ ਅਸੀਂ ਕੇਸ ਹਾਰੇ ਹਾਂ, ਅਸੀਂ ਉਹਨੂੰ ਕਾਊਂਟਰ ਕਰੀਏ ਵੀ ਪਹਿਲਾਂ ਸਾਡੇ ਆਹ ਹੱਕ ਹੈ ਜਿਹੜੇ, ਇਹਦੇ ਪਾਸੇ ਕੇਂਦਰ ਜਾਂ ਸੁਪਰੀਮ ਕੋਰਟ ਧਿਆਨ ਦੇਵੇ ਤੇ ਤੁਸੀਂ ਫਿਰ ਪਾਣੀਆਂ ਦੇ ਜਿਹੜੀ ਪਾਣੀਆਂ ਦੀ ਜਾਂ ਨਹਿਰ ਦੀ, ਹਜੇ ਤਾਂ ਨਹਿਰ ਦੀ ਉਸਾਰੀ ਦੀ ਗੱਲ ਹੈ, ਉਸ ਤੋਂ ਬਾਅਦ ਅਸੀਂ ਨਹਿਰ ਦੀ ਉਸਾਰੀ ਦੀ ਗੱਲ ਕਰਦੇ ਹਾਂ ਤੇ ਪਾਣੀ ਦੀ ਉਸਾਰੀ ਦੀ ਵੰਡ ਕਰਦੇ ਹਾਂ। ਪਰ ਹੋਣਾ ਕੀ ਹੈ, ਸਾਡੇ ਵਿਧਾਨ ਸਭਾ ਸੈਸ਼ਨ 'ਚ ਸਾਡੇ ਸਿਆਸੀ ਪਰੌਂਠੇ ਬਣਨੇ ਆ, ਉੱਥੇ ਉੱਥੇ ਸਿਆਸਤ ਹੋਣੀ ਹੈ। ਸਰਕਾਰੀ ਧਿਰ ਕਿਉਂਕਿ ਨਵੀਂ ਹੈ, Bhagwant Mann ਉਹਨਾਂ ਦੀ ਸਰਕਾਰ ਡੇਢ ਸਾਲ ਦੇ ਵਿੱਚ ਐਸ ਵਾਈ ਐਲ ਦੇ ਉੱਤੇ ਕੰਮ ਕਰ ਰਹੀ ਹੈ, ਔਰ ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਨਾਲ Bhagwant Mann ਦੀ ਸਰਕਾਰ ਨੂੰ ਨਿਸ਼ਾਨਾ ਬਣਾ ਰਹੀਆਂ ਨੇ ਕਿ ਤੁਹਾਡੇ ਰਾਜ ਦੇ ਵਿੱਚ ਨੁਕਸਾਨ ਹੋ ਰਿਹਾ, ਤੁਸੀਂ ਪੈਰਵਾਈ ਸੁਪਰੀਮ ਕੋਰਟ 'ਚ ਚੰਗੀ ਨਹੀਂ ਕੀਤੀ। ਅਸਲ 'ਚ ਅਕਾਲੀ congress ਔਰ ਬੀਜੇਪੀ, ਇਹਨਾਂ ਦੇ ਰਾਜ 'ਚ ਅਸੀਂ ਸੁਪਰੀਮ ਕੋਰਟ 'ਚ ਕੇਸ ਹਾਰ ਚੁੱਕੇ ਹਾਂ। ਸੋ ਜਦੋਂ ਅਸੀਂ ਉਹਨਾਂ ਦੇ ਰਾਜ 'ਚ ਸੁਪਰੀਮ ਕੋਰਟ 'ਚ ਕੇਸ ਹਾਰ ਗਏ ਤੇ ਫਿਰ ਉਹਨਾਂ ਨੇ ਸਿਆਸਤ ਹੀ ਕਰਨੀ ਆ। ਹੁਣ ਨਾ ਅਕਾਲੀ ਦਲ ਕੋਲੇ ਕੋਈ ਪੂਰਾ ਵਾਈਟ ਪੇਪਰ ਹੈ ਇਸ ਮਸਲੇ ਤੇ, ਨਾ congress ਕੋਲੇ ਵਾਈਟ ਪੇਪਰ ਹੈ। ਇਹ ਦੋਨੇ ਪਾਰਟੀਆਂ ਆਪਣੇ ਪੱਧਰ ਤੇ ਵਾਈਟ ਪੇਪਰ punjab ਦੇ ਲੋਕਾਂ ਦੇ ਸਾਹਮਣੇ ਰੱਖਣ। ਵਾਈਟ ਪੇਪਰ ਤੋਂ ਭਾਵ ਇੱਕ ਸੱਚਾ ਪੱਤਰ, ਮੈਂ ਤਾਂ ਕਹੂੰਗਾ ਐਫੀਡੇਵਿਟ ਦੇਣ ਇਹ punjab ਦੇ ਲੋਕਾਂ ਨੂੰ ਪਾਰਟੀਆਂ ਵੀ ਕੀ ਸੱਚਮੁੱਚ ਇਹਨਾਂ ਨੇ ਚੰਗੇ ਉਪਰਾਲੇ ਕੀਤੇ। ਪ੍ਰਕਾਸ਼ ਸਿੰਘ ਬਾਦਲ ਅਗਰ ਸ਼ਰਤ ਰੱਖ ਦਿੰਦੇ ਅਟਲ ਬਿਹਾਰੀ ਵਾਜਪਾਈ ਅੱਗੇ ਕਿ ਮੈਂ ਐਨਡੀਏ ਦੇ ਵਿੱਚ ਸਮਰਥਨ ਤਾਂ ਕਰੂੰਗਾ ਅਗਰ ਸਤਲੁਜ ਯਮੁਨਾ ਲਹਿਰ ਲਿੰਕ ਨਹਿਰ ਦਾ ਮਸਲਾ ਵਾਜਪਾਈ ਸਾਹਿਬ ਨਿਬੇੜਦੇ ਨੇ, ਤੇ ਸਰਕਾਰ ਨਹੀਂ ਸੀ ਬਣਨੀ ਭਾਰਤੀ ਜਨਤਾ ਪਾਰਟੀ ਦੀ। ਸੋ ਸਾਡੇ ਸਮੇਂ-ਸਮੇਂ ਦੀਆਂ ਸਰਕਾਰਾਂ, ਭਾਵੇਂ ਕੈਪਟਨ ਅਮਰਿੰਦਰ ਸੀ, ਜਦੋਂ ਕੈਪਟਨ ਅਮਰਿੰਦਰ ਸੀ ਮੁੱਖ ਮੰਤਰੀ ਸੀ, ਮੈਂ ਅਕਸਰ ਸੁਣਦਾ ਵੀ ਕੈਪਟਨ ਅਮਰਿੰਦਰ ਪਾਣੀਆਂ ਦਾ ਰਾਖਾ ਜੀ, ਪਾਣੀ ਵਾਟਰ ਟਰਮੀਨੇਸ਼ਨ ਐਕਟ ਲਿਆਂਦਾ, ਉਹ ਤਾਂ ਸੁਪਰੀਮ ਕੋਰਟ ਨੇ ਖਾਰਜ ਕਰਤਾ, ਪਾਣੀਆਂ ਦੇ ਰਾਖੇ ਕਾਹਦੇ? ਸੋ ਗੱਲ ਤਾਂ ਬਣਨੀ ਸੀ ਅਗਰ ਇਹ ਡਾਕਟਰ ਮਨਮੋਹਨ ਸਿੰਘ ਨਾਲ ਜਾ ਕੇ ਲੜਦੇ, ਸੋਨੀਆ ਗਾਂਧੀ ਨਾਲ ਜਾ ਕੇ ਲੜਦੇ ਵੀ ਹਰ ਹਾਲਤ ਦੇ ਵਿੱਚ ਐਸ ਵਾਈ ਐਲ ਦੇ ਮਸਲੇ ਨੂੰ ਖਤਮ ਕਰੋ ਤੇ punjab ਨੂੰ ਰਿਪੇਰੀਅਨ ਸਟੇਟ ਦਾ ਹੱਕ ਦਿਓ।
ਚਲੋ ਸਾਹਿਬ, ਇਸ ਸਾਰੇ ਦੇ ਵਿਚਕਾਰ ਪਿਛਲੇ ਇੱਕ ਦੋ ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਆ, punjab ਦੇ ਰਾਜ ਸਭਾ ਮੈਂਬਰ ਨੇ ਸੰਦੀਪ ਪਾਠਕ, ਉਹਨਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਉਹਨਾਂ ਤੋਂ ਸਵਾਲ ਕੀਤਾ ਜਾਂਦਾ ਪੱਤਰਕਾਰਾਂ ਵੱਲੋਂ ਕਿ ਐਸ ਵਾਈ ਐਲ ਦੇ ਮਸਲੇ ਤੇ ਕੀ ਸਟੈਂਡ ਆ। ਉਹ ਕਹਿੰਦੇ ਕਿ punjab ਨੂੰ ਵੀ ਮਿਲਣਾ ਚਾਹੀਦਾ, ਹਰਿਆਣਾ ਨੂੰ ਵੀ ਮਿਲਣਾ ਚਾਹੀਦਾ। ਮੈਂ ਕੇਂਦਰ ਦੀ ਸਰਕਾਰ ਨੂੰ ਕਹਿੰਦਾ ਕਿ ਉਹਨਾਂ ਦੀ ਗਲਤੀ, ਉਹ ਹਰਿਆਣੇ ਨੂੰ ਪਾਣੀ ਨਹੀਂ ਦੇ ਰਹੇ। ਇਸ ਦੇ ਉੱਤੇ ਬਹੁਤ ਸਵਾਲ ਕਰ ਰਹੇ ਨੇ ਵਿਰੋਧੀ ਕਿ punjab ਦਾ ਰਾਜ ਸਭਾ ਮੈਂਬਰ ਹੋ ਕੇ ਉਹ ਹਰਿਆਣੇ ਨੂੰ ਪਾਣੀ ਦੇਣ ਦੀ ਗਵਾਹੀ ਕਰ।
ਉਹ ਉਹ ਰਾਜ ਸਭਾ ਮੈਂਬਰ ਨੇ punjab ਦੇ, ਮੈਂ ਪਾਠਕ ਸਾਹਿਬ ਦਾ ਬਿਆਨ ਸੁਣਿਆ। ਹੁਣ ਪਾਠਕ ਸਾਹਿਬ ਕੀ ਮੂਲ ਪੰਜਾਬੀ ਨੇ?
ਅਸੀਂ ਦਿੱਲੀ ਦੇ ਹਾਲਾਤਾਂ ਨੂੰ ਕਦੀ ਸਮਝ ਸਕਦੇ ਹਾਂ? ਅਸੀਂ ਗੁਜਰਾਤ ਦੇ ਹਾਲਾਤਾਂ ਨੂੰ ਸਮਝ ਸਕਦੇ ਹਾਂ? ਸਾਡੇ punjab ਦੀ ਦਿੱਕਤ ਕੀ ਹੈ? ਨਾ ਗੁਜਰਾਤ ਵਾਲੇ punjab ਨੂੰ ਸਮਝ ਪਾ ਰਹੇ ਨੇ, ਨਾ ਦਿੱਲੀ ਵਾਲੇ punjab ਨੂੰ ਸਮਝ ਪਾ ਰਹੇ ਨੇ, ਨਾ ਹਰਿਆਣੇ ਵਾਲੇ punjab ਨੂੰ ਸਮਝ ਪਾ ਰਹੇ ਨੇ। ਸੋ ਸੰਦੀਪ ਪਾਠਕ ਜੀ punjab ਨੂੰ ਉਸ ਤਰ੍ਹਾਂ ਨਾਲ ਨਹੀਂ ਸਮਝ ਸਕਦੇ। ਇਸੇ ਕਰਕੇ ਸੰਦੀਪ ਪਾਠਕ ਉਹਨਾਂ ਨੇ ਇਹ ਗੱਲ ਕਹੀ ਹੈ। ਸੰਦੀਪ ਪਾਠਕ ਉਹਨਾਂ ਨੇ ਗੋਲ-ਮੋਲ ਗੱਲ ਕੀਤੀ ਹੈ। ਉਹ ਕਹਿੰਦੇ ਵੀ ਹਰਿਆਣਾ ਤੇ punjab ਦੋਨੇ ਭਰਾ ਨੇ, ਹਰਿਆਣੇ ਨੂੰ ਵੀ ਉਹਦਾ ਹੱਕ ਮਿਲਣਾ ਚਾਹੀਦਾ ਕਹਿੰਦੇ, ਤੇ punjab ਨੂੰ ਵੀ ਉਹਦਾ ਹੱਕ ਮਿਲਣਾ ਚਾਹੀਦਾ, ਕਿਉਂਕਿ ਉਹ ਰਾਜ ਸਭਾ ਮੈਂਬਰ punjab ਤੋਂ ਨੇ। ਇਸ ਕਰਕੇ ਸਾਨੂੰ ਲੱਗਦਾ ਵੀ ਉਹਨਾਂ ਨੇ punjab ਦਾ ਸਟੈਂਡ ਨਹੀਂ ਲਿਆ, ਪਰ ਉਹ ਮੂਲ ਰੂਪ 'ਚ punjab ਦੇ ਨਹੀਂ ਨਾ, ਉਹ ਗੈਰ ਪੰਜਾਬੀ ਨੇ। ਸੰਦੀਪ ਪਾਠਕ ਜੀ ਇੱਕ ਗੈਰ ਪੰਜਾਬੀ ਨੇ, ਉਹ punjab ਤੋਂ ਸਿਰਫ ਰਾਜ ਸਭਾ ਦੇ ਮੈਂਬਰ ਨੇ। ਇਸ ਕਰਕੇ ਉਹਨਾਂ ਨੇ ਵਿੱਚ ਦੀ ਗੱਲ ਕਰਤੀ। ਉਹ ਕਹਿੰਦੇ ਜੀ punjab ਨੂੰ ਵੀ ਆਪਣਾ ਹੱਕ ਮਿਲਣਾ ਚਾਹੀਦਾ, ਹਰਿਆਣੇ ਨੂੰ ਵੀ ਆਪਣਾ ਹੱਕ ਮਿਲਣਾ ਚਾਹੀਦਾ। ਦੇਖੋ, ਗੱਲ ਤਾਂ ਤਕਨੀਕੀ ਤੌਰ ਤੇ ਉਹਨਾਂ ਦੀ ਵੀ ਠੀਕ ਹੈ। ਅਸੀਂ ਕਿੱਥੇ ਚਾਹੁੰਦੇ ਹਾਂ ਹਰਿਆਣੇ ਦਾ ਹੱਕ ਮਾਰਿਆ ਜਾਵੇ, ਪਰ ਅਸੀਂ ਇਹ ਚਾਹੁੰਦੇ ਹਾਂ ਵੀ ਸਾਡੇ punjab ਦਾ ਹੱਕ ਵੀ ਬਹਾਲ ਰਵੇ। ਹੁਣ ਦੋਨਾਂ ਦੇ ਹੱਕ ਬਹਾਲ ਕਿਵੇਂ ਰਹਿਣੇ ਆ, ਇਹ ਸਾਨੂੰ ਸਮਝਾਉਣਾ ਪੈਣਾ। ਅੱਜ ਵਿਧਾਨ ਸਭਾ ਨੂੰ ਸਮਝਾਉਣਾ ਪੈਣਾ। ਅੱਜ Bhagwant Mann ਸਾਹਿਬ ਦੀ ਵਿਧਾਨ ਸਭਾ, ਅੱਜ ਪ੍ਰਤਾਪ ਸਿੰਘ ਬਾਜਵਾ, ਸੁਨੀਲ ਜਾਖੜ ਇਹ ਸਮਝਾਉਣ ਹਰਿਆਣੇ ਵਾਲਿਆਂ ਨੂੰ ਵੀ ਵੀ ਭਾਈ ਜਿਹੜੀਆਂ ਸਾਡੀਆਂ ਮੌਤਾਂ ਹੁੰਦੀਆਂ ਸਾਨੂੰ ਮੁਆਵਜ਼ਾ ਦਿਓ। ਜਿਹੜਾ ਅਸੀਂ ਪਾਣੀਆਂ ਦੇ ਬਿੱਲ ਵਸੂਲਣ ਦਾ ਮਤਾ ਪਾਸ ਕੀਤਾ ਸੀ, ਅਸੀਂ ਭੇਜੀਏ, ਅਸੀਂ ਸੁਪਰੀਮ ਕੋਰਟ 'ਚ ਜਾਈਏ ਵੀ ਨਾ ਸਾਨੂੰ ਮੁਆਵਜ਼ਾ ਮਿਲ ਰਿਹਾ ਮੌਤਾਂ ਦਾ, ਨਾ ਸਾਨੂੰ ਪਾਣੀਆਂ ਦਾ ਬਿੱਲ ਮਿਲ ਰਿਹਾ, ਪਹਿਲਾਂ ਇਹ ਚੀਜ਼ ਸੈਟਲ ਕਰੋ। ਸਾਡੀਆਂ ਸਰਕਾਰਾਂ ਅਦਾਲਤਾਂ 'ਚ ਜਾਣ, ਅਸੀਂ ਸਿਰਫ ਐਸ ਵਾਈ ਐਲ ਦੀ ਜ਼ਮੀਨ ਤੇ ਅਟਕ ਗਏ। ਅਸੀਂ ਇਸ ਗੱਲ ਤੇ ਅਟਕ ਗਏ ਵੀ ਸਾਡੇ ਕੋਲੇ ਪਾਣੀ ਹੈ ਨਹੀਂ ਜੀ। ਜਿਹੜੇ ਸਾਡੇ ਹੱਕ ਨੇ ਅਸੀਂ ਉਸ ਪਾਸੇ ਵਧ ਹੀ ਨਹੀਂ ਰਹੇ। ਅਸੀਂ ਸੁਪਰੀਮ ਕੋਰਟ 'ਚ ਜਾ ਕੇ ਹੱਕ ਮੰਗੀਏ ਨਾ ਵੀ ਸਾਨੂੰ ਮੁਆਵਜ਼ਾ ਦਿਓ, ਸਾਡੀਆਂ ਮੌਤਾਂ ਹੋ ਰਹੀਆਂ ਨੇ ਪਾਣੀ ਨਾਲ। ਇਹ ਉਹੀ ਪਾਣੀ ਹੈ ਜਿਹੜਾ ਹਿਮਾਚਲ ਤੋਂ ਆਉਂਦਾ ਤੇ ਰਾਜਸਥਾਨ ਚਲਿਆ ਜਾਂਦਾ, ਹਿਮਾਚਲ ਤੋਂ ਆਉਂਦਾ ਤੇ ਹਰਿਆਣੇ ਨੂੰ ਚਲਿਆ ਜਾਂਦਾ। ਹੁਣ ਵੀ ਤਾਂ ਜਾ ਰਿਹਾ ਨਾ ਪਾਣੀ। ਕੱਲ੍ਹ ਸੁਨੀਲ ਜਾਖੜ ਨੇ ਪ੍ਰੈਸ ਕਾਨਫਰੰਸ ਕੀਤੀ, ਕੱਲ੍ਹ ਸੁਨੀਲ ਜਾਖੜ ਸਾਹਿਬ ਕਹਿ ਰਹੇ ਵੀ ਦੇਖੋ ਜੀ ਹਰਿਆਣੇ ਨੂੰ ਪਾਣੀ ਵੱਧ ਜਾ ਰਿਹਾ, punjab ਕੋਲੇ ਪਾਣੀ ਘੱਟ ਹੈ। ਇਹਦਾ ਮਤਲਬ ਹੈ ਜੇ ਹਰਿਆਣੇ ਨੂੰ ਪਾਣੀ ਵੱਧ ਜਾ ਰਿਹਾ ਹੈ ਤੇ ਜਿਹੜੇ ਸਾਡੇ ਲੋਕ ਮਰ ਰਹੇ ਨੇ ਇੱਥੋਂ ਪਾਣੀ ਨਾਲ, ਤੇ ਉਹੀ ਪਾਣੀ ਸਾਡੀਆਂ ਮੌਤਾਂ ਕਰਕੇ ਗਿਆ ਨਾ। ਦੇਖੋ, ਪਾਣੀ ਦੇਵਤਾ ਹੈ, ਪਾਣੀ ਅੰਮ੍ਰਿਤ ਹੈ, ਪਰ ਪਾਣੀ ਕਰਕੇ ਹੜ੍ਹਾਂ ਕਰਕੇ ਮੌਤਾਂ ਹੋਈਆਂ ਨਾ। ਅਸੀਂ ਮੁਆਵਜ਼ੇ ਦਾ ਕਾਨੂੰਨ ਹੀ ਨਹੀਂ ਬਣਾਇਆ। ਸਾਡੇ ਕੋਲੇ ਵਿਧਾਨ ਸਭਾ ਕਾਹਦੇ ਲਈ ਹੈ? ਬੰਟੇ ਖੇਡਣ ਲਈ ਥੋੜ੍ਹੀ ਹੈ। ਅਸੀਂ ਵਿਧਾਨ ਸਭਾ ਦੇ ਬਾਹਰ ਛੈਣੇ ਥੋੜ੍ਹੀ ਖੜਕਾਣੇ ਨੇ। ਅਸੀਂ ਵਿਧਾਨ ਸਭਾ ਦੇ ਬਾਹਰ ਗਲ 'ਚ ਬੱਲਬ ਪਾ ਕੇ ਚੱਲ ਜਾਈਏ ਤੇ ਉਹਦੇ ਨਾਲ ਬਿਜਲੀ ਥੋੜ੍ਹੀ ਪੂਰੀ ਹੋ ਜੂ। ਸਾਨੂੰ ਕੀ ਕਰਨਾ ਚਾਹੀਦਾ? ਅਸੀਂ ਕਾਨੂੰਨ ਬਣਾਈਏ ਵਿਧਾਨ ਸਭਾ 'ਚ, ਅਸੀਂ ਮੁਆਵਜ਼ੇ ਦਾ ਕਾਨੂੰਨ ਬਣਾਈਏ, ਤੇ ਜੇ ਹਰਿਆਣਾ ਤੇ ਰਾਜਸਥਾਨ ਨਹੀਂ ਉਸ ਕਾਨੂੰਨ ਨੂੰ ਮੰਨਦੇ ਤੇ ਅਸੀਂ ਸੁਪਰੀਮ ਕੋਰਟ 'ਚ ਪਹੁੰਚ ਕਰੀਏ ਵੀ ਸੁਪਰੀਮ ਕੋਰਟ ਹਰਿਆਣੇ ਤੇ ਰਾਜਸਥਾਨ ਨੂੰ ਪਾਬੰਦ ਕਰੇ ਕਿ punjab ਨੂੰ ਮੁਆਵਜ਼ਾ ਦਿੱਤਾ ਜਾਵੇ ਜਿੰਨਾ ਪਾਣੀ punjab 'ਚ ਨੁਕਸਾਨ ਕਰਦਾ। ਮੈਂ ਇਹ ਗੱਲ ਕਿਉਂ ਕਹਿ ਰਿਹਾ? ਹਿਮਾਚਲ 'ਚ ਸਭ ਤੋਂ ਪਹਿਲਾਂ ਪਾਣੀ ਕਿੱਥੇ ਆਉਂਦਾ? ਹਿਮਾਚਲ ਤੋਂ ਪਹਾੜਾਂ ਤੋਂ punjab 'ਚ ਆਉਂਦਾ। punjab 'ਚ ਪਾਣੀ ਆ ਕੇ ਫੇਰ ਹੀ ਰਾਜਸਥਾਨ ਤੇ ਹਰਿਆਣੇ ਨੂੰ ਜਾਣਾ ਨਾ ਜੀ। ਜਦੋਂ ਪਾਣੀ punjab 'ਚ ਆ ਗਿਆ, ਜੂਨ ਜੁਲਾਈ 'ਚ ਸਾਡੇ ਮਾਰ ਹੋ ਗਈ ਹੜ੍ਹਾਂ ਦੀ। ਹਰ ਸਾਲ ਗਗਨਦੀਪ ਜੀ ਜਿਹੜੇ ਲੋਕ ਸਾਡੇ ਦਰਿਆਵਾਂ ਦੇ ਕੰਢੇ ਤੇ ਰਹਿੰਦੇ ਨੇ ਉਹ ਹੜ੍ਹਾਂ ਕਰਕੇ ਮਾਰੇ ਜਾਂਦੇ ਨੇ, ਪਸ਼ੂ ਮਾਰੇ ਜਾਂਦੇ ਨੇ, ਬੱਚਿਆਂ ਦਾ ਨੁਕਸਾਨ ਹੁੰਦਾ, ਪੜ੍ਹਾਈਆਂ ਖਤਮ ਹੁੰਦੀਆਂ ਨੇ, ਡੰਗਰ ਮਾਰੇ ਜਾਂਦੇ ਨੇ, ਪ੍ਰਾਪਰਟੀ ਦਾ ਨੁਕਸਾਨ ਹੁੰਦਾ। ਤੇ punjab ਸਰਕਾਰ ਮੁਆਵਜ਼ਾ ਲੈਣ ਲਈ ਪਹਿਲਾਂ ਕਾਨੂੰਨ ਬਣਾਵੇ ਸੁਪਰੀਮ ਕੋਰਟ 'ਚ। ਅਗਰ ਉਹ ਸਾਨੂੰ ਉਲਝਾ ਰਹੇ ਨੇ, ਵਿਰੋਧੀ ਸਾਨੂੰ ਉਲਝਾ ਰਹੇ ਨੇ, ਤੇ ਅਸੀਂ ਆਪਣਾ ਹੱਕ ਤਾਂ ਚੰਗੀ ਤਰ੍ਹਾਂ ਮੰਗ ਲਈਏ ਵੀ ਭਾਈ ਸਾਨੂੰ ਮੁਆਵਜ਼ਾ ਦਿਓ। ਸੁਪਰੀਮ ਕੋਰਟ ਜਾਈਏ, ਫਿਰ ਸੁਪਰੀਮ ਕੋਰਟ ਸਾਡੀ ਗੱਲ ਵੀ ਸੁਣੂਗੀ। ਨਹਿਰ ਬਣਨ ਵਾਲੀ ਗੱਲ ਤਾਂ ਬਾਅਦ ਦੇ ਵਿੱਚ ਸ਼ੁਰੂ ਹੋਣੀ ਹੈ।
ਨਹਿਰ ਦੀ ਤਾਂ ਹੁਣ ਇਸ ਵਕਤ ਨਹਿਰ ਦੀ ਜ਼ਮੀਨ ਹੀ ਹੈ ਨਹੀਂ। ਮੈਂ ਕਹਿੰਦਾ ਅਗਰ ਕੇਂਦਰ ਸਰਕਾਰ ਤੇ ਦੂਜੀਆਂ ਸਰਕਾਰਾਂ ਸਾਨੂੰ ਮੁਆਵਜ਼ਾ ਦੇਣ ਦੀ ਤਿਆਰ ਹੁੰਦੇ ਨੇ, punjab ਨੂੰ ਬਚਾਉਣ ਲਈ ਸਾਨੂੰ ਡੈਮਾਂ ਦੇ ਖਰਚੇ ਲਈ ਉਹ ਮਦਦ ਦਿੰਦੇ ਨੇ, ਅਗਰ ਅਸੀਂ ਪੰਜਾਹ ਚਾਲੀ ਪੰਜਾਹ ਡੈਮ ਬਣਾ ਲਈਏ ਛੋਟੇ ਛੋਟੇ, ਅਗਰ ਅਸੀਂ ਭਾਖੜੇ ਤੋਂ ਬਾਅਦ ਦੋ ਛੋਟੇ ਛੋਟੇ ਸਮਝ ਲਓ ਭਾਖੜਾ ਡੈਮ ਹੀ ਦੋ ਬਣਾ ਲਈਏ ਅਸੀਂ ਪੰਜ ਦਸ ਸਾਲਾਂ ਦੇ ਵਿੱਚ ਵਿੱਚ, ਤੇ ਅਸੀਂ ਜਿੰਨਾ ਮਰਜ਼ੀ ਪਾਣੀ ਦੇ ਦਈਏ ਜੀ। ਅਸੀਂ ਐਸ ਵਾਈ ਐਲ ਤੇ ਉਹ ਜਿੰਨਾ ਪਾਣੀ ਮੰਗਦੇ ਨੇ ਉਹਦੇ ਨਾਲੋਂ ਅਸੀਂ ਚਾਰ ਗੁਣਾ ਪਾਣੀ ਦੇ ਸਕਦੇ ਹਾਂ ਅਗਰ ਅਸੀਂ ਡੈਮਾਂ 'ਚ ਪਾਣੀ ਸਟੋਰ ਕਰ ਲਈਏ। ਗਗਨਦੀਪ ਜੀ, ਰਾਵੀ ਦਾ ਪਾਣੀ ਫਾਲਤੂ ਪਾਕਿਸਤਾਨ ਜਾ ਰਿਹਾ ਹੈ, ਜਿੰਨੇ ਇੰਟਰਨੈਸ਼ਨਲ ਸਮਝੌਤੇ ਨੇ ਉਹਦੇ ਨਾਲੋਂ ਜ਼ਿਆਦਾ ਪਾਣੀ ਪਾਕਿਸਤਾਨ ਜਾ ਰਿਹਾ। ਇਹਦਾ ਮਤਲਬ ਹੈ ਉਹ ਪਾਣੀ ਤੇ ਸਾਡਾ ਹੱਕ ਹੈ ਕਾਨੂੰਨੀ ਤੌਰ ਤੇ, ਤੇ ਅਸੀਂ ਪਾਣੀ ਸਾਂਭ ਹੀ ਨਹੀਂ ਪਾ ਰਹੇ। ਜਿਹੜਾ ਹਰੀਕੇ ਪੱਤਨ ਤੋਂ ਪਾਣੀ ਪਾਕਿਸਤਾਨ ਨੂੰ ਜਾਂਦਾ ਹੈ, ਉਸ ਜਿੰਨੇ ਸਮਝੌਤੇ ਨੇ ਸਮਝੌਤਿਆਂ ਨਾਲੋਂ ਜ਼ਿਆਦਾ ਪਾਣੀ ਜਾ ਰਿਹਾ ਹੈ। ਇਹਦਾ ਮਤਲਬ ਹੈ ਅਸੀਂ ਪਾਣੀ ਰੋਕ ਹੀ ਨਹੀਂ ਪਾ ਰਹੇ। ਸੋ ਸਾਨੂੰ ਕਰਨ ਦੀ ਕੀ ਲੋੜ ਹੈ? ਸਾਨੂੰ ਡੈਮ ਬਣਾਉਣ ਦੀ ਲੋੜ ਹੈ। ਉਹਦੇ ਲਈ ਸਾਨੂੰ ਪੈਸਾ ਚਾਹੀਦਾ। ਅਸੀਂ ਕੇਂਦਰ ਤੋਂ ਮੰਗੀਏ, ਭਾਵੇਂ ਰਾਜਸਥਾਨ ਤੋਂ ਮੰਗੀਏ, ਭਾਵੇਂ ਹਰਿਆਣੇ ਤੋਂ ਮੰਗੀਏ, ਜੇ ਨਹੀਂ ਦਿੰਦੇ ਤੇ ਅਸੀਂ ਕਾਨੂੰਨ ਬਣਾਈਏ, ਉਸ ਪਾਸੇ ਜਾਣਾ ਚਾਹੀਦਾ। ਪਰ ਅੱਜ ਹੋਣਾ ਕੀ? ਅੱਜ ਸਿਆਸਤ ਹੋਣੀ ਹੈ। ਅੱਜ ਅੱਜ ਕੁਝ ਨਹੀਂ ਹੋਣਾ, ਵਿਧਾਨ ਸਭਾ ਦੇ ਵਿੱਚ ਸਿਆਸਤ ਹੋਣੀ ਹੈ, ਕਿਉਂਕਿ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ, ਪੱਚੀ ਸਾਲਾਂ ਤੋਂ punjab ਦੀ ਵਿਧਾਨ ਸਭਾ 'ਚ ਐਸ ਵਾਈ ਐਲ ਤੇ ਸਿਆਸਤ ਹੀ ਹੁੰਦੀ ਆਈ ਹੈ।
ਚਲੋ ਸੋ ਆਖਰੀ ਸਵਾਲ ਕਿ ਕੱਲ੍ਹ ਦੇ ਵਿਧਾਨ ਸਭਾ, ਅੱਜ ਜਿਹੜਾ ਵਿਧਾਨ ਸਭਾ ਸੈਸ਼ਨ ਹੋ ਰਿਹਾ, ਕੱਲ੍ਹ ਬਾਅਦ ਦੁਪਹਿਰ ਜਿਹੜਾ ਇੱਕ ਪੋਸਟ ਪੈਂਦੀ ਆ Kunwar Vijay Pratap ਹੋਣਾਂ ਦੇ ਵੱਲੋਂ, ਸਿੱਧੇ ਤੌਰ ਦੇ ਉੱਤੇ punjab ਦੇ ਮੁੱਖ ਮੰਤਰੀ ਤੇ ਸਵਾਲ ਚੁੱਕਦੇ ਨੇ ਕਿ ਹੋਮ ਮਿਨਿਸਟਰੀ ਤੁਹਾਡੇ ਕੋਲ ਹੈ ਤੇ ਮੇਰੇ ਨਾਲ ਧੋਖਾ ਹੋਇਆ। ਇਹਨੂੰ ਵਿਧਾਨ ਸਭਾ ਸੈਸ਼ਨ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ ਕਿ ਆਖਿਰਕਾਰ ਵਿਧਾਨ ਸਭਾ ਸੈਸ਼ਨ ਤੋਂ ਤਕਰੀਬਨ ਕੁਝ ਘੰਟੇ ਪਹਿਲਾਂ Kunwar Vijay Pratap ਦੀ ਅਜਿਹੀ ਪੋਸਟ ਪੈਣਾ ਤੇ ਉਸ ਤੋਂ ਬਾਅਦ ਵਿਧਾਨ ਸਭਾ ਦਾ ਅੱਜ ਸੈਸ਼ਨ ਹੋਣਾ, ਇਹਨੂੰ ਤੁਸੀਂ ਕਿੱਦਾਂ ਵੇਖ ਰਹੇ ਹੋ ਕਿ ਇਹ ਇੰਟਰਕਨੈਕਟਡ ਹੈ ਇਹ ਸਾਰਾ ਚੀਜ਼?
ਦੇਖੋ, ਕਿਉਂਕਿ Kunwar Vijay Pratap ਉਹਨਾਂ ਨੇ ਉਹ ਭਾਵਨਾਤਮਕ ਤੌਰ ਤੇ ਸਾਡੇ ਸਾਰੇ ਪੰਜਾਬੀਆਂ ਦੀ ਤਰ੍ਹਾਂ ਜੁੜੇ ਨੇ। ਅਸੀਂ ਸਾਰੇ ਚਾਹੁੰਦੇ ਹਾਂ ਇਨਸਾਫ ਹੋਵੇ। ਦੇਖੋ, ਨਵਜੋਤ ਸਿੰਘ sidhu ਨੇ ਤਾਂ ਝੋਲੀ ਅੱਡੀ ਸੀ ਵਿਧਾਨ ਸਭਾ 'ਚ ਕੈਪਟਨ ਅਮਰਿੰਦਰ ਦੇ ਸਾਹਮਣੇ। ਨਵਜੋਤ sidhu ਨੇ ਕਦੀ ਵੀ ਉਸ ਇਨਸਾਫ ਦੀ ਲੜਾਈ ਨੂੰ ਪਿੱਛੇ ਨਹੀਂ ਲੱਗਣ ਦਿੱਤਾ। ਨਵਜੋਤ ਸਿੰਘ sidhu ਆਪ ਜਾਂਦੇ ਰਹੇ। ਦੇਖੋ, ਉਹ ਤਾਂ ਬਰਗਾੜੀ ਦੇ ਧਰਨੇ ਸੀ, ਹਰ ਜਗ੍ਹਾ ਜਾਇਆ ਕਰਦੇ ਸੀ। ਜਿਹੜਾ ਮੋਰਚਾ ਚੱਲਦਾ ਸੀ, ਨਵਜੋਤ ਸਿੰਘ sidhu ਜੇਲ੍ਹ ਜਾਣ ਤੋਂ ਪਹਿਲਾਂ ਵੀ ਮੋਰਚੇ 'ਚ ਜਾ ਕੇ ਆਏ। ਹੁਣ Kunwar Vijay Pratap ਵੀ ਉਸੇ ਤਰ੍ਹਾਂ ਸੰਘਰਸ਼ ਕਰ ਰਹੇ ਨੇ ਕਿ ਭਾਵੇਂ ਉਹ ਗੋਲੀਕਾਂਡ ਦੇ ਮਾਮਲੇ ਨੇ, ਭਾਵੇਂ ਬੇਅਦਬੀਆਂ ਦੇ ਮਾਮਲੇ ਨੇ, ਭਾਵੇਂ ਜਿਹੜੇ ਦੋ ਸ਼ਹੀਦੀਆਂ ਉੱਥੇ ਹੋਈਆਂ, ਭਾਵੇਂ ਉਹਨਾਂ ਦੇ ਇਨਸਾਫ ਦੀ ਗੱਲ ਹੈ। Kunwar Vijay Pratap ਦੀ ਜਿਹੜੀ ਭਾਵਨਾ ਹੈ ਉਹਦੇ ਤੇ ਕੋਈ ਸ਼ੱਕ ਨਹੀਂ ਸਾਨੂੰ ਕਿਸੇ ਨੂੰ। ਹੁਣ ਉਹਨਾਂ ਨੇ ਪਿਛਲੇ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇੱਕ ਗੱਲ ਵੀ ਮੰਗੀ, ਕੁਲਤਾਰ ਸਿੰਘ ਸੰਧਵਾਂ ਸਾਹਿਬ ਜਦੋਂ ਸਪੀਕਰ ਬੈਠੇ ਸੀ, ਕਿ ਮੈਂ ਚਾਹੁੰਦਾ ਕਿ ਇਸ ਮਸਲੇ ਤੇ ਅਸੀਂ ਡਿਬੇਟ ਕਰੀਏ, ਔਰ ਮੈਨੂੰ ਲੱਗਦਾ ਕਿ ਡਿਬੇਟ ਹੋਣੀ ਚਾਹੀਦੀ ਸੀ। ਸੋ Kunwar Vijay Pratap ਉਹਨਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਹੈ, ਉਹ ਇਨਸਾਫ ਦੀ ਲੜਾਈ ਲੜ ਰਹੇ ਨੇ ਤੇ ਸਰਕਾਰ ਨੂੰ ਜ਼ਰੂਰ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ ਤੇ ਖਾਸ ਤੌਰ ਤੇ ਮਸਲੇ ਜਲਦ ਤੋਂ ਜਲਦ ਨਿਬੇੜਨੇ ਚਾਹੀਦੇ ਨੇ। punjab ਦੇ ਲੋਕ ਵੀ ਇਹੀ ਚਾਹੁੰਦੇ ਨੇ।
ਸੋ ਇਹ ਜ਼ਰੂਰ ਹੈ ਕਿ ਇਸ ਸਾਰੇ ਮਸਲੇ ਦੇ ਵਿਚਕਾਰ ਅੱਜ ਵਿਧਾਨ ਸਭਾ ਦਾ ਸੈਸ਼ਨ ਹੈ ਤੇ ਇਸ ਵਿਧਾਨ ਸਭਾ ਦੇ ਸੈਸ਼ਨ ਦੇ ਵਿਚਕਾਰ ਅੱਜ ਬਹੁਤ ਚੀਜ਼ਾਂ ਨਵੀਆਂ ਹੋਣਗੀਆਂ, ਬਹੁਤ ਤਰ੍ਹਾਂ ਦੀ ਬਹਿਸ ਹੋਏਗੀ ਕਿ ਵਿਰੋਧੀ ਧਿਰਾਂ ਅੱਜ ਦੇ ਇਸ ਸਾਰੇ ਸੈਸ਼ਨ ਦੇ ਵਿੱਚੋਂ ਵਾਕਆਊਟ ਕਰਕੇ ਬਾਹਰ ਆਉਂਦੀਆਂ ਨੇ ਜਾਂ ਇਹ ਬਹਿਸ ਲੰਬੀ ਚੱਲਦੀ ਹੈ ਕਿ ਅੱਜ ਦਾ ਵਿਧਾਨ ਸਭਾ ਸੈਸ਼ਨ ਬਾਕੀ ਸੈਸ਼ਨਾਂ ਵਾਂਗ ਉਸੇ ਤਰ੍ਹਾਂ ਰੌਲੇ ਰੱਪੇ ਦੀ ਭੇਟ ਚੜ੍ਹਦਾ ਜਾਂ ਵਾਕਿਆ ਕੋਈ ਸਾਰਥਕ ਚੀਜ਼ punjab ਦੇ ਲਈ ਨਿਕਲਦੀ ਹੈ। ਇਹ ਬਹੁਤ ਸਾਰੇ ਸਵਾਲ ਅੱਜ ਦੇ ਸੈਸ਼ਨ ਦੇ ਲਈ ਰਹਿਣਗੇ। ਕੁਝ ਹੀ ਘੰਟਿਆਂ ਬਾਅਦ ਵਿੱਚ punjab ਦਾ ਵਿਧਾਨ ਸਭਾ ਸੈਸ਼ਨ ਹੋਣ ਜਾ ਰਿਹਾ, ਉਸ ਸੈਸ਼ਨ ਦੇ ਵਿੱਚੋਂ ਵੀ ਹਰ ਇੱਕ ਤਰ੍ਹਾਂ ਦੀ ਜਿਹੜੀ ਹੈ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ।